ਜੀ ਮਾਰਕੀਟ ਅਗਰ down side stop loss hunting ਕਰਦੀ ਆ ਤਾਂ ਅਸੀਂ ਕਾਲ ਬਾਏ ਕਰਾਂਗੇ। ਸੋ ਸਟਾਪ ਲਾਸ ਹੰਟਿੰਗ ਜੀ ਇਸ ਲੈਵਲ ਦੇ ਕਰੀਬ ਹੋਈ ਸੀ ਇੱਥੇ, ਔਰ ਇੱਥੇ ਇੱਕ ਕਾਲ ਬਾਏ ਕਰਕੇ ਬਹੁਤ ਵਧੀਆ ਇੱਕ ਪ੍ਰੋਫਿਟ ਆ ਜਿਹੜਾ ਜਨਰੇਟ ਹੋਇਆ ਸੀਗਾ ਜੀ, ਤਕਰੀਬਨ ਦਸ ਤੋਂ ਪੰਦਰਾਂ ਪੁਆਇੰਟ ਦੇ ਕਰੀਬ ਆ, ਕਿਉਂਕਿ ਇੱਥੇ ਸਾਨੂੰ ਮਾਰਕੀਟ ਦੇ ਵਿੱਚ ਬੈਰਿਸ਼ ਸੈਂਟੀਮੈਂਟ ਦਾ ਸੰਕੇਤ ਮਿਲ ਚੁੱਕਿਆ ਸੀਗਾ ਜੀ। ਤਾਂ ਕਰਕੇ ਅਸੀਂ ਉਸ ਟ੍ਰੇਡ ਦੇ ਵਿੱਚ ਐਗਜ਼ਿਟ ਕੀਤਾ ਜੀ। ਜਿਹੜੀ ਸ਼ਾਰਟ ਸਾਈਡ ਦੀ ਟ੍ਰੇਡ ਬਣ ਰਹੀ ਸੀ, ਉਸ ਦੇ ਵਿੱਚ ਦੁਬਾਰਾ ਰੀ-ਐਂਟਰ ਕਰਨ ਦੀ ਕੋਸ਼ਿਸ਼ ਕੀਤੀ। ਫਸਟ ਟ੍ਰੇਡ ਬੁਲਿਸ਼ ਸਾਈਡ ਸੀਗੀ ਜੀ। ਸੈਕਿੰਡ ਟ੍ਰੇਡ ਆ ਜਿਹੜੀ ਸਾਥੋਂ ਐਗਜ਼ੀਕਿਊਟ ਨਹੀਂ ਹੋਈ, ਕਿਉਂਕਿ ਬਹੁਤ ਫਾਸਟ ਮੂਵ ਸੀਗਾ ਜੀ। ਉਸ ਤੋਂ ਬਾਅਦ ਇਸ ਲੈਵਲ ਦੇ ਕਰੀਬ ਜੀ ਇੱਕ ਸਟਾਪ ਲਾਸ ਹੰਟਿੰਗ ਮਾਰਕ ਕਰੀ ਸੀ ਕਿ ਮਾਰਕੀਟ ਆ ਜਿਹੜੀ ਡਾਊਨ ਸਾਈਡ ਨੂੰ ਮੂਵ ਦਊਗੀ। ਸੋ ਕਾਫੀ ਵਧੀਆ ਮੂਵ ਆਇਆ ਜੀ ਡਾਊਨ ਸਾਈਡ। ਫਿਰ ਇਹ ਬ੍ਰੇਕਆਊਟ ਹੋਇਆ ਜੀ, ਇਹ ਵੀ ਦੱਸਿਆ ਕਿ ਫੇਕ ਬ੍ਰੇਕਆਊਟ ਆ, ਔਰ ਮਾਰਕੀਟ ਨੇ ਡਾਊਨ ਸਾਈਡ ਨੂੰ ਮੂਵ ਦਿੱਤਾ। ਬਟ ਇੱਥੇ ਇੱਕ ਚੀਜ਼ ਜ਼ਰੂਰ ਹੋ ਰਹੀ ਸੀ ਕਿ ਮਾਰਕੀਟ ਜੀ ਜਿਹੜੀ ਸਟਾਪ ਲਾਸ ਹੰਟਿੰਗ ਕਰਦੀ ਸੀਗੀ, ਬਟ ਪਰਫੋਰਮ ਨਹੀਂ ਸੀ ਕਰ ਪਾ ਰਹੀ ਡਾਊਨ ਸਾਈਡ ਨੂੰ। ਇੱਕ ਕਾਫੀ।